ਬਾਈ ਜੀ, ਕੀ ਮਸਲਾ ਜਿਸ ਦੇ ਬਾਰੇ ਤੁਸੀਂ ਅੱਜ ਗੱਲ ਕਰਨ ਦੇ ਲਈ ਅਦਾਰਾ Ajit ਦੇ ਵਿੱਚ ਪਹੁੰਚੇ ਹੋ?
ਮੇਰਾ ਨਾਮ ਵੀਰਦਵਿੰਦਰ ਸਿੰਘ ਹੈ ਜੀ। ਮੈਂ ਮਾਡਲ ਟਾਊਨ ਵਿੱਚ ਛੋਟੀ ਜੀ ਪਰੌਂਠਿਆਂ ਦੀ ਕਾਰਟ ਲਾ ਰਿਹਾ ਸੀ ਜੀ, ਦੇਸੀ ਘਿਓ ਦੇ ਪਰੌਂਠੇ। ਤੇ ਮੇਰੇ ਕੋ 29 ਤਰੀਕ ਰਾਤ ਜੀ ਕਪਿਲ ਸ਼ਰਮਾ ਜੀ, ਕਮੇਡੀਅਨ ਕਪਿਲ ਸ਼ਰਮਾ ਜੀ ਆਏ ਵਿਦ ਫੈਮਿਲੀ ਆਪਣੀ।
ਜੀ।
ਤੇ ਮੇਰੇ ਕੋ ਤਕਰੀਬਨ 1:15 ਵਜੇ ਆਏ ਨੀਅਰ ਅਬਾਊਟ, ਤੇ 3 ਕੁ ਵਜੇ ਦੇ ਨੀਅਰ ਅਬਾਊਟ ਚਲੇ ਗਏ ਤੇ ਪਰੌਂਠੇ ਵਗੈਰਾ ਉਹਨਾਂ ਨੇ ਛਕੇ, ਚਾਹ ਵਗੈਰਾ ਛਕੀ ਜੀ। ਅਗਲੇ ਦਿਨ ਹੀ ਜੀ, ਤਕਰੀਬਨ 3 ਮਹੀਨਿਆਂ ਤੋਂ ਮੈਂ ਕਾਰਟ ਲਾ ਰਿਹਾ ਸੀ। ਅਗਲੇ ਦਿਨ ਹੀ ਜੀ ਮੈਂ 11 ਕੁ ਵਜੇ ਆਪਣੇ ਅੱਡਾ ਲਾਇਆ ਜੀ ਪਰੌਂਠਿਆਂ ਦਾ।
ਜੀ।
ਤੇ 12:15, 12:30 ਦੇ ਕਰੀਬ SHO Ajaib Singh ਵੱਲੋਂ ਮੇਰੇ ਤੇ 20-22 ਬੰਦੇ ਨਾਲ ਉਹਨਾਂ ਦੇ ਆਏ ਤੇ ਮੇਰੇ ਨਾਲ ਤਸ਼ੱਦਦ ਕਰਕੇ ਮਤਲਬ ਮੈਨੂੰ ਥਾਣੇ ਲਿਜਾ ਕੇ ਕੇਸ ਦਰਜ ਕੀਤਾ ਤੇ ਨਾਲ ਕੁੱਟਮਾਰ ਕੀਤੀ ਗਈ ਜੀ ਬਹੁਤ।
ਇਹ ਵਜ੍ਹਾ ਕੀ ਸੀ ਕੇਸ ਦਰਜ, ਕਿਸ ਪਰਪਸ ਦੇ ਨਾਲ ਕੁੱਟਮਾਰ ਕੀਤੀ ਗਈ?
ਮੈਨੂੰ ਆਪ ਨਹੀਂ ਪਤਾ ਜੀ ਇਸ ਬਾਰੇ। ਮੈਂ ਤਾਂ ਪਰੌਂਠੇ ਵੇਚ ਰਿਹਾ ਸੀ, ਮੈਨੂੰ ਪਤਾ ਨਹੀਂ ਕਿਉਂ ਟਾਰਗੇਟ ਕੀਤਾ ਜਾ ਰਿਹਾ ਜੀ।
ਤੁਹਾਨੂੰ ਆਸ-ਪਾਸ ਤੋਂ ਜਾਂ ਜਾਣਕਾਰੀ ਲੈਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਕੀ ਕਾਰਨ ਸੀ, ਕਿ ਇੱਕਦਮ ਆ ਕੇ ਕਿਸੇ ਨੂੰ ਵੀ ਕੋਈ ਪੁੱਛ ਨਹੀਂ ਨਾ ਸਕਦਾ ਇੱਦਾਂ ਕਹਿ
ਨਹੀਂ ਜੀ, ਮੈਂ ਨਹੀਂ, ਮੈਂ ਉਸ ਤੋਂ ਬਾਅਦ ਨਾ ਨਿਕਲਿਆ ਤੇ ਮੇਰੇ ਮਨ ਵਿੱਚ ਡਰ ਵੀ ਬਹਿ ਗਿਆ ਸੀ। ਔਰ ਇੰਨਾ ਉੱਚ ਅਧਿਕਾਰੀ ਜੀ ਅਫਸਰ ਨਾਲ ਜਦੋਂ ਆਪਾਂ ਕਰਦੇ ਹਾਂ ਨਾ, ਤੇ ਕੋਈ ਨਾ ਕੋਈ, ਉਹਨਾਂ ਨੇ ਮੈਨੂੰ ਓਪਨ ਥ੍ਰੈਟ ਵੀ ਕੀਤਾ ਥਾਣੇ ਦੇ ਵਿੱਚ, ਕਿਹਾ ਕਿ ਮਤਲਬ ਮੈਂ ਆਊਟ ਆਫ ਸਿਸਟਮ ਵੀ ਮੈਂ ਤੈਨੂੰ ਮਤਲਬ ਮਾਰਾਂਗਾ ਜੇ ਤੂੰ ਇੱਦਾਂ ਦੀ ਗੱਲ ਕਰੇ।
ਨਿੱਜੀ ਤੌਰ ਦੇ ਉੱਪਰ ਵੀ ਤੁਹਾਨੂੰ ਕੋਈ ਲੱਗਦੀ ਵਜ੍ਹਾ, ਕੋਈ ਪਹਿਲਾਂ ਦੀ ਟਸਲਬਾਜ਼ੀ ਜਾਂ ਤੁਹਾਡੇ ਨਾਲ ਕੋਈ ਖਾਸ?
ਨਹੀਂ, ਮੇਰੇ ਵੱਲੋਂ ਨਹੀਂ ਅੱਜ ਤੱਕ ਕਦੀ ਮਾੜਾ ਕੰਮ ਨਾ ਕਦੀ ਕੀਤਾ ਜੀ, ਨਾ ਮੇਰੇ ਵੱਲੋਂ, ਮੈਨੂੰ ਨਹੀਂ ਲੱਗਦਾ ਮੈਂ ਕਦੀ ਇਹਨੂੰ ਕੋਈ ਖਿਲਾਫ ਅੱਜ ਤੱਕ ਮੇਰੇ ਨਾਲ ਇਹਨਾਂ ਦੀ ਕੋਈ ਊਚ ਨੀਚ ਕੋਈ ਗੱਲ ਹੋਈ ਹੋਵੇ।
ਪਰ ਇਹ ਇੱਕਦਮ ਕਪਿਲ ਸ਼ਰਮਾ ਤੁਹਾਡੇ ਕੋਲੇ ਆਉਂਦਾ, ਉਸ ਰਾਤ ਤੋਂ ਬਾਅਦ ਦੇ ਦੂਸਰੇ ਦਿਨ ਦੀ ਗੱਲ ਹੈ ਜੀ?
ਨੈਕਸਟ ਡੇ, ਹਾਂਜੀ। ਪਿਛਲੇ 3 ਮਹੀਨਿਆਂ ਤੋਂ ਬੜਾ ਅੱਛਾ ਚੱਲ ਰਿਹਾ ਸੀ ਜੀ ਕੰਮ, ਛੋਟੀ ਜਿਹੀ ਕਾਰਟ ਲਾ ਕੇ ਪਰੌਂਠੇ ਵੇਚ ਰਿਹਾ ਸੀ ਤੇ ਨੈਕਸਟ ਡੇ ਹੀ ਪਤਾ ਨਹੀਂ ਕਿਉਂ ਟਾਰਗੇਟ ਕੀਤਾ ਜਾਂਦਾ ਜੀ।
ਜੀ। ਤੇ ਬਾਅਦ ਵਿੱਚ ਜਦੋਂ ਤੁਸੀਂ ਕਹਿੰਦੇ ਹੋ ਕਿ ਉੱਥੇ ਤੁਹਾਨੂੰ ਥਾਣੇ ਲਿਜਾਇਆ ਗਿਆ, ਉੱਥੇ ਜਿਹੜੀ ਗੱਲਬਾਤ ਤੁਹਾਡੇ ਨਾਲ ਹੋਈ ਜਾਂ ਤਸ਼ੱਦਦ ਜਿਹੜੀ ਤੁਸੀਂ ਗੱਲ ਕਰਦੇ ਹੋ, ਕੋਈ ਮਾਮਲਾ ਵੀ ਦਰਜ ਹੋਇਆ? ਮਾਮਲਾ ਦਰਜ ਹੋਇਆ ਤੇ ਕਿਹੜੀ ਧਾਰਾ ਹੋਇਆ?
ਮੇਰੇ ਹਿਸਾਬ ਨਾਲ 188 ਲੱਗੀ ਹੈ ਜੀ, ਉਹਨਾਂ ਨੇ ਕੋਈ ਦੱਸਿਆ ਨਹੀਂ, ਕੇਸ ਦਰਜ ਕੀਤਾ। ਰਾਤੀ ਤਕਰੀਬਨ ਮੈਂ ਉੱਥੇ ਮੈਨੂੰ ਲੈ ਗਏ ਨੇ 12:15, 12:30 ਦੇ ਕਰੀਬ, ਮਾਰਨਿੰਗ 4 ਕੁ ਵਜੇ ਮੈਂ ਵਾਪਸ ਆਇਆ ਜੀ ਉੱਥੋਂ।
ਤੁਹਾਡੇ ਵਾਪਸ ਆਉਣ ਦਾ, ਰਿਹਾ ਤੁਹਾਨੂੰ ਕਰਨ ਦੇ ਪਿੱਛੇ ਉਹਨਾਂ ਦੇ ਕੋਲੋਂ ਕੋਈ ਜ਼ਮਾਨਤ ਦਿੱਤੀ ਗਈ ਹੈ ਕੀ ਕਾਰਵਾਈ ਹੋਈ?
ਜ਼ਮਾਨਤ ਮੇਰੇ ਫਾਦਰ ਸਾਹਿਬ ਨੇ ਦਿੱਤੀ ਜੀ।
ਅੱਛਾ ਜੀ।
ਹਾਂਜੀ।
ਤੇ ਸਾਰੀ ਕਾਰਵਾਈ ਦੇ ਵਿੱਚ ਕਿਵੇਂ ਤਸ਼ੱਦਦ ਕੀ, ਜੇ ਦੱਸਣਾ ਚਾਹੋ ਤਾਂ ਕੀ ਕੀ ਉਹਨਾਂ ਦੇ ਵੱਲੋਂ ਕਾਰਵਾਈ ਕੀਤੀ ਗਈ?
ਤਸ਼ੱਦਦ ਜੀ, ਅਬਿਊਜ਼ਿੰਗ ਲੈਂਗੁਏਜ, ਅੰਦਰ ਲਿਜਾ ਕੇ ਡਾਰਕ ਪਲੇਸ ਵਿੱਚ ਕੋਈ ਡਾਰਕ ਲਾਈਟਾਂ ਬੰਦ ਕਰਕੇ ਜੀ ਉਹਨਾਂ ਨੇ ਉੱਥੇ ਕੁੱਟਮਾਰ ਕੀਤੀ ਮੇਰੇ ਨਾਲ। ਬਹੁਤ ਗਲਤ ਲਫ਼ਜ਼ ਜਿਹੜੇ ਨਹੀਂ ਮਤਲਬ ਦੱਸ ਸਕਦੇ, ਉਹ ਲਫ਼ਜ਼ ਮੈਨੂੰ ਕਹੇ ਗਏ ਉੱਥੇ।
ਤੁਸੀਂ ਉਹਨਾਂ ਤੋਂ ਵੀ ਆਲਾ ਅਧਿਕਾਰੀਆਂ ਦੇ ਨਾਲ ਕਿਸੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਕਿਸੇ ਸੀਪੀ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਹੋਵੇ, ਐਸਐਸਪੀ ਨੂੰ ਮਿਲਣ ਦੀ ਕੋਸ਼ਿਸ਼ ਹੋਵੇ?
ਮੈਂ ਕਮਿਸ਼ਨਰ ਸਾਹਿਬ ਨੂੰ ਮਿਲਿਆ ਜੀ ਤੇ ADGP ਅਰਪਿਤ ਸ਼ੁਕਲਾ ਜੀ ਦੀ ਵੀ ਮੈਂ ਨਿਗਾਹ 'ਚ ਕੀਤੀ ਇਹ ਗੱਲ ਜੀ।
ਜੀ।
ਕੀ ਆਸ਼ਵਾਸਨ ਉਹਨਾਂ ਨੂੰ ਦਿੱਤਾ ਗਿਆ, ਕੀ ਭਰੋਸਾ ਦਿੱਤਾ ਗਿਆ?
ਕਹਿੰਦੇ ਕਰਾਂਗੇ ਜੀ ਕਾਰਵਾਈ, ਪਰ ਅੱਜ ਤੱਕ ਤਕਰੀਬਨ 7, 8, 9 ਦਿਨ ਹੋ ਗਏ ਜੀ, ਕੋਈ ਕਾਰਵਾਈ ਨਹੀਂ ਹੋ ਰਹੀ।
ਤੇ ਉਸ ਤੋਂ ਬਾਅਦ ਤੁਹਾਡੇ ਵੱਲੋਂ ਥਾਣੇ ਪਹੁੰਚਿਆ ਗਿਆ ਕਿ ਮੈਨੂੰ ਦੱਸੋ ਭਾਈ ਮੇਰਾ ਮਸਲਾ ਕੀ ਸੀ, ਕਿਹੜੇ ਕਾਰਨ ਕਰਕੇ ਤੁਸੀਂ?
ਨਹੀਂ, ਮੈਂ ਨਹੀਂ ਗਿਆ ਜੀ ਉੱਥੇ। ਮੇਰੇ ਮਨ ਹੀ ਡਰ ਇੰਨਾ ਪੈਦਾ ਹੋ ਗਿਆ ਜੀ, ਮੈਂ ਨਹੀਂ ਉੱਥੇ ਜਾ ਸਕਿਆ। ਮੈਂ ਝੂਠ ਬੋਲ
ਤੁਸੀਂ ਆਪਣੇ ਲਾਇਰ ਦੇ ਜ਼ਰੀਏ ਜਾਂ ਕਿਸੇ ਤਰੀਕੇ ਕੋਈ ਕੋਸ਼ਿਸ਼ ਕੀ ਕਰਨ ਦੀ, ਮਤਲਬ ਕੋਈ ਕੀਤਾ ਪੈਰ ਧਰਾਵਾਂ?
ਨਹੀਂ ਜੀ, ਨਹੀਂ। ਨਹੀਂ, ਮੈਂ ਨਹੀਂ ਪੁੱਛਗਿੱਛ ਕੀਤੀ।
ਇਸ ਦੇ ਵਿੱਚ ਹੁਣ ਕੀ ਅਗਾਂਹ ਕੀ ਮੰਗ ਕਰਦੇ ਹੋ ਜਾਂ ਕੀ ਤੁਹਾਡਾ ਪਰਪਸ ਹੈਗਾ?
ਮੰਗ ਮੈਨੂੰ ਇਨਸਾਫ ਮਿਲੇ ਜੀ, ਜਿਹੜਾ ਇੱਦਾਂ ਉਹਨੇ ਮਤਲਬ ਮੈਨੂੰ ਮਾਰਕੁੱਟ ਕੀਤੀ, ਜਿਹੜਾ ਮੇਰੇ 'ਤੇ ਕੇਸ ਦਰਜ ਕੀਤਾ। ਮੈਂ ਤਾਂ ਰੋਟੀ ਬਣਾ ਰਿਹਾ ਸੀ ਜੀ, ਉੱਥੇ ਕੰਮ ਕਰ ਰਿਹਾ ਸੀ, ਮੈਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਹੂੰ ਹੂੰ
ਸ਼ਹਿਰ ਦੇ ਵਿੱਚ ਇੰਨੇ ਇੰਨੇ ਥਾਵਾਂ ਕੰਮ ਕਰ ਰਹੇ ਲੋਕੀ, ਪਰੌਂਠੇ ਜਾਂ ਮੈਂ ਹੋਰ ਵੀ ਲੋਕੀ ਰੈਸਟੋਰੈਂਟ ਖੁੱਲ੍ਹੇ ਨੇ, ਮੈਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਜੀ?
ਹੂੰ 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 ਤੁਸੀਂ ਕਹਿ ਰਹੇ ਹੋ ਕਿ ਸ਼ਾਮ ਦੇ ਰਾਤ ਦੇ ਸਮੇਂ ਤੁਹਾਡੇ ਕੋਲ ਕਪਿਲ ਸ਼ਰਮਾ ਹੋਣਾ ਦਾ ਆਉਣਾ ਹੁੰਦਾ ਹੈ।
ਮੈਂ ਤਾਂ ਮਿਹਨਤ ਕਰ ਰਿਹਾ ਜੀ। ਹਾਂਜੀ।
ਰਾਤ ਦੇ ਸਮੇਂ ਉਹ 3 ਵਜੇ ਦੇ ਕਰੀਬ ਜਾਂਦੇ ਨੇ ਤੇ ਕੋਈ ਸਮਾਂ ਸਾਰਣੀ ਨੂੰ ਲੈ ਕੇ ਤਾਂ ਨਹੀਂ ਕੋਈ ਤੁਹਾਡੇ ਵਿੱਚ ਡਿਸਪਿਊਟ ਸੀ ਕਿ ਇੰਨੇ ਸਮੇਂ ਤੱਕ ਖੋਲ੍ਹਣਾ, ਇੰਨੇ ਤਾਈਂ ਬੰਦ ਕਰਨਾ ਕੁਝ?
ਤਕਰੀਬਨ ਸ਼ਾਇਦ ਸਮੇਂ ਨੂੰ ਲੈ ਕੇ ਹੋ ਸਕਦਾ, ਪਰ ਇਹ ਕਮਿਸ਼ਨਰ ਸਾਹਿਬ ਦੇ ਆਰਡਰ ਸਿਰਫ ਮੇਰੇ ਲਈ ਹੈ ਜੀ, ਇਕੱਲੇ ਬੀਰਦਵਿੰਦਰ ਸਿੰਘ ਲਈ ਬਣੇ ਨੇ ਆਰਡਰ?
ਹੂੰ ਹੂੰ
ਸਾਰਿਆਂ ਲਈ ਆਰਡਰ ਸੇਮ ਹੋਣੇ ਚਾਹੀਦੇ ਜੀ। ਸ਼ਹਿਰ ਦੇ ਤੁਹਾਨੂੰ ਸਾਰਿਆਂ ਨੂੰ ਪਤਾ, ਹੋਰ ਵੀ ਬੜੀਆਂ ਖਾਣ ਪੀਣ ਵਾਲੀਆਂ ਜਗ੍ਹਾ ਖੁੱਲ੍ਹ ਰਹੀਆਂ ਨੇ ਛੋਟੀਆਂ ਛੋਟੀਆਂ।
ਹੂੰ ਹੂੰ
ਵੱਡੇ ਨੂੰ ਤਾਂ ਚਲੋ ਇਹ ਕਹਿ ਸਕਦੇ ਨੇ ਸ਼ਾਇਦ ਪਰਮਿਸ਼ਨ ਲਿੱਤੀ ਹੈ।
ਹੂੰ
ਮੈਂ ਵੀ DC ਸਾਹਿਬ ਤੋਂ ਪਰਮਿਸ਼ਨ ਵਰਬਲੀ ਲੈ ਕੇ ਬੈਠਾ ਸੀ ਜੀ ਕਿ ਮੇਰੇ 'ਤੇ ਕੋਈ ਕੇਸ ਨਾ ਦਰਜ ਕੀਤਾ ਜਾਵੇ, ਕਿ ਮੈਂ ਵਰਬਲੀ ਪਰਮਿਸ਼ਨ DC ਸਾਹਿਬ ਤੋਂ ਲੈ ਕੇ ਬੈਠਾ ਹੋਇਆ ਸੀ ਜੀ।
ਹੂੰ ਹੂੰ ਤੇ ਤੁਹਾਡੇ ਵੱਲੋਂ ਜਦੋਂ ਤੁਹਾਨੂੰ ਆ ਕੇ ਉਹਨਾਂ ਦੇ ਵੱਲੋਂ ਗੱਲਬਾਤ ਕਰਨੀ ਸ਼ੁਰੂ ਕੀਤੀ ਗਈ ਤਾਂ ਤੁਹਾਡੇ ਵੱਲੋਂ ਉਹ ਪਰਮਿਸ਼ਨ ਦੱਸਿਆ ਨਹੀਂ ਗਿਆ ਕਿ ਮੈਂ ਡੀਸੀ ਸਾਹਿਬ ਹੋਰਾਂ ਦੇ ਨਾਲ ਗੱਲਬਾਤ ਹੋਈ?
ਮੈਂ ਦੱਸਿਆ ਜੀ ਅਜੈਬ ਸਿੰਘ ਜੀ ਨੂੰ ਕਿ ਮੇਰੇ ਕੋਲ ਮੈਂ ਵਰਬਲੀ DC ਸਾਹਿਬ ਤੋਂ ਪਰਮਿਸ਼ਨ ਲਿੱਤੀ ਹੋਈ ਜੀ, ਪਰ ਉਹਨਾਂ ਨੇ ਕੋਈ ਸੁਣੀ ਨਹੀਂ ਮੇਰੀ।
ਹੂੰ ਹੂੰ
ਮੈਨੂੰ ਉੱਥੋਂ ਚੱਕਿਆ ਜੀ ਆਪਣੇ ਅਫਸਰਾਂ ਸਮੇਤ ਜੀ ਅਤੇ ਥਾਣੇ ਲਿਜਾ ਕੇ ਮਤਲਬ 6 ਨੰਬਰ, 6 ਨੰਬਰ ਮਾਡਲ ਟਾਊਨ ਜੀ।
ਹੂੰ ਕਿਹੜੇ ਥਾਣੇ ਦੇ ਵਿੱਚ ਤੁਹਾਨੂੰ ਲੈ ਕੇ ਗਏ ਸੀ? ਕਿੰਨੇ ਮੁਲਾਜ਼ਮ ਸੀਗੇ ਉਦੋਂ ਜਦੋਂ ਤੁਹਾਨੂੰ?
ਤਕਰੀਬਨ 20 ਕੁ ਸੀਗੇ ਨੀਅਰ ਅਬਾਊਟ ਜੀ।
ਉਹਨਾਂ ਸਾਰਿਆਂ ਦੇ ਵੱਲੋਂ ਤੁਹਾਨੂੰ ਗਾਲੀ ਗਲੋਚ ਕੀਤਾ ਗਿਆ?
ਹਾਂਜੀ, ਚਾਰ ਪੰਜ ਬੰਦਿਆਂ ਵੱਲੋਂ ਜੀ।
ਤੇ ਉਸ ਤੋਂ ਬਾਅਦ ਜਦੋਂ ਤੁਹਾਡੇ ਲਾਇਰ ਦੇ ਵੱਲੋਂ ਹੁਣ ਕੋਈ ਕਾਰਵਾਈ ਨਹੀਂ ਕੀਤੀ ਗਈ, ਹੁਣ ਤੁਸੀਂ ਮੰਗ ਕੀ ਕਰਦੇ ਹੋ ਕਿ ਕੀ ਹੁਣ ਗਾਂਹ ਦਾ ਕੀ ਹੋਵੇ? ਕਿਉਂਕਿ ਤੁਸੀਂ ਕੇਸ ਦੇ ਬਾਰੇ ਵੀ ਤੁਸੀਂ ਕਹਿੰਦੇ ਹੋ ਕਿ ਤੁਸੀਂ ਜਾ ਕੇ ਪੁੱਛਿਆ ਨਹੀਂ, ਤੁਸੀਂ ਹੋਰ ਵੀ ਗੱਲ ਕਹਿੰਦੇ ਹੋ ਕਿ ਕਾਰਵਾਈ ਅਸੀਂ ਜਾਣਾ ਨਹੀਂ, ਮਨ ਦੇ ਵਿੱਚ ਡਰ ਬੈਠਾ ਜਾਂ ਜੋ ਵੀ ਚੀਜ਼ ਹੈ, ਪਰ ਹੁਣ ਗਾਂਹ ਦੇ ਸਮੇਂ ਦੇ ਵਿੱਚ ਕੀ ਕਾਰਵਾਈ ਕੀ ਹੋਣੀ ਚਾਹੀਦੀ?
ਹਾਂਜੀ ਹਾਂਜੀ। ਮੈਂ ਤਾਂ CM ਸਾਹਿਬ ਨੂੰ ਬੇਨਤੀ ਕਰਾਂਗਾ ਜੀ, ਮੈਨੂੰ ਇੱਥੇ ਤਾਂ ਕਿਸੇ ਕੋਲ ਇਨਸਾਫ ਨਹੀਂ ਮਿਲ ਸਕਦਾ, CM ਸਾਹਿਬ ਤੱਕ ਮੇਰੀ ਆਵਾਜ਼ ਪਹੁੰਚਾ ਦਿੱਤੀ ਜਾਵੇ ਕਿ ਮੈਂ CM ਸਾਹਿਬ ਨੂੰ ਬੇਨਤੀ ਕਰਾਂਗਾ ਮੈਨੂੰ ਕਾਟ ਲਾਉਣ ਦਿੱਤੀ ਜਾਵੇ ਅਤੇ ਜਿਹੜਾ ਮੇਰੇ 'ਤੇ ਗਲਤ ਪਰਚਾ ਹੋਇਆ ਇਹਨੂੰ ਰੱਦ ਕੀਤਾ ਜਾਵੇ।
ਹੂੰ ਹੂੰ
ਹਾਂਜੀ, ਅਤੇ ਆਹ ਜਿਹੜੇ SHO Ajaib Singh ਉਹਨਾਂ ਨੇ ਮੇਰੇ ਨਾਲ ਤਸ਼ੱਦਦ ਕੀਤੀ, ਮਾਰਕੁੱਟ ਕੀਤੀ, ਮੈਨੂੰ ਧਮਕੀਆਂ ਦਿੱਤੀਆਂ, ਇਹਦੇ 'ਤੇ ਮੈਨੂੰ ਖਤਰਾ ਵੀ ਹੈ।
ਹੂੰ ਹੂੰ
ਤੁਸੀਂ ਆਪ ਮਤਲਬ ਇਸ ਚੀਜ਼ 'ਤੇ CM ਸਾਹਿਬ ਦੇਖੋ ਕੀ ਕਰਨਾ ਚਾਹੀਦਾ।
ਹੂੰ।